ਹਾਂਜੀ ਸਰ ਜੀ, ਇਹ ਜਿਹੜੇ ਚਲਾਨ ਕੱਟੇ ਜਾ ਰਹੇ ਆ, ਕਿਹਨਾਂ ਦੇ ਕੱਟੇ ਜਾ ਰਹੇ ਆ?
ਜਿੰਨੀਆਂ ਵੀ ਬੱਸਾਂ ਨਾ ਚੌਂਕਾਂ ਦੇ ਵਿੱਚ ਰੌਂਗ ਭਰ ਕੇ ਖੜ ਕੇ ਸਵਾਰੀਆਂ ਚੁੱਕਦੀਆਂ ਨੇ, ਉਹਨਾਂ ਦੇ ਚਲਾਨ।
ਤੇ ਇਸ ਤੋਂ ਇਲਾਵਾ ਜਿਹੜੇ ਕੋਈ ਹੋਰ ਟੈਂਪੂ ਵਗੈਰਾ ਹੋਰ ਖੜੇ ਕਰਦੇ ਆ?
ਕੋਈ ਵੀ ਵਹੀਕਲ ਹਾਈਵੇ ਦੇ ਉੱਪਰ ਖੜਾ ਨਹੀਂ ਹੋਊਗਾ। ਜਿਹੜਾ ਵੀ vehicle 2 wheeler, 3 wheeler, 4 wheeler, bus, truck, ਜਿਹਦੇ ਕਰਕੇ ਟ੍ਰੈਫਿਕ 'ਚ ਵਿਘਨ ਪੈਂਦਾ ਹੋਊਗਾ, ਉਹਦੇ ਚਲਾਨ ਕੀਤੇ ਜਾਣਗੇ।
ਤੁਹਾਡਾ ਨਾਮ ਦੀਪਕ ਕੁਮਾਰ?
ਮੈਂ ਜੀ।
ਟ੍ਰੈਫਿਕ ਪੁਲਿਸ। ਠੀਕ ਆ ਜੀ, ਆ ਤੁਸੀਂ ਦੇਖ ਪਾ ਰਹੇ ਹੋ ਔਰ ਬਿਲਕੁਲ ਜਿਹੜੇ ਇੱਥੇ ਰਸਤਾ ਜਿਹੜਾ ਆ ਉਹਨੂੰ ਪੱਧਰਾ ਕਰਾਇਆ ਜਾ ਰਿਹਾ ਹੈਗਾ ਆ। ਲੁਧਿਆਣੇ ਦੇ ਵਿੱਚ ਟ੍ਰੈਫਿਕ ਦਾ ਜਲੰਧਰ ਬਾਈਪਾਸ ਦੀਆਂ ਤੁਸੀਂ ਤਸਵੀਰਾਂ ਦੇਖ ਪਾ ਰਹੇ ਹੋ, ਇੱਥੇ ਦਾ ਕਾਫੀ ਬੁਰੇ ਹਾਲਾਤ ਨੇ। ਲੁਧਿਆਣਾ ਤੁਸੀਂ ਬੱਸ ਅੱਡੇ ਤੇ ਦੇਖ ਸਕਦੇ ਆ ਕਿ ਜਿਹੜੇ ਜਿਹੜੇ ਹੈਗੇ ਆ ਆਊਟ ਗਲਤ ਸਾਈਡ ਦੇ ਉੱਪਰ ਆਪਣੇ ਬੱਸਾਂ ਲਾਉਂਦੇ ਆ ਜਾਂ ਆਪਣੇ ਕੋਈ ਵੀ ਵਾਹਨ ਖੜਾ ਕਰਦੇ ਆ, ਉਹਨਾਂ ਦੇ ਚਲਾਨ ਜਿਹੜੇ ਆ ਟ੍ਰੈਫਿਕ ਪੁਲਿਸ ਵੱਲੋਂ ਜਿਹੜੇ ਆ ਉਹ ਕੱਟੇ ਜਾ ਰਹੇ ਹੈਗੇ ਆ। ਔਰ ਕਾਫੀ ਸਮੇਂ ਤੋਂ ਇੱਥੇ 1.5 ਘੰਟੇ ਤੋਂ ਮੈਂ ਵੀ ਖੜਾ ਹੈਗਾ ਆ, ਲੇਕਿਨ ਟ੍ਰੈਫਿਕ ਦਾ ਜਿਹੜੇ ਇੱਥੇ ਹਾਲਾਤ ਬੜੇ ਬੁਰੇ ਸੀ, ਪਰ ਲੁਧਿਆਣਾ ਪੁਲਿਸ ਵੱਲੋਂ ਜਿਹੜੀ ਆ ਤੁਰੰਤ ਜਿਹੜੀ ਇੱਥੇ ਕਾਰਵਾਈ ਕੀਤੀ ਗਈ ਆ। ਔਰ ਤੁਸੀਂ ਦੇਖ ਪਾ ਰਹੇ ਆ ਕਿ ਜਿਹੜੇ ਆ ਚਲਾਨ ਜਿਹੜੇ ਆ ਉਹ ਇੱਥੇ ਕੱਟੇ ਜਾ ਰਹੇ ਆ। ਔਰ ਆ ਤੁਸੀਂ ਦੇਖ ਪਾ ਰਹੇ ਆ ਜਿਹੜੇ ਵੀ ਵਾਹਨ ਇੱਧਰ ਉੱਧਰ ਗਲਤ ਖੜੇ ਹੋਏ ਨੇ, ਉਹਨਾਂ ਤੇ ਜਿਹੜੀ ਆ ਕਾਰਵਾਈ ਜਿਹੜੀ ਆ ਪੁਲਿਸ ਵੱਲੋਂ ਜਿਹੜੀ ਹੈਗੀ ਆ, ਲੁਧਿਆਣਾ ਪੁਲਿਸ, ਟ੍ਰੈਫਿਕ ਪੁਲਿਸ ਵੱਲੋਂ ਜਿਹੜੀ ਆ ਉਹ ਕੀਤੀ ਜਾ ਰਹੀ ਆ।